ਪੰਜਾਬ ਦੇ ਸੱਭਿਆਚਾਰ ਤੇ ਲੋਕ ਗੀਤਾਂ ਦਾ ਅਟੁੱਟ ਹਿੱਸਾ ਰਹੇ ਊਠ ਇਸ ਧਰਤੀ ਤੋਂ ਖਤਮ ਹੋਣ ਦੇ ਕਿਨਾਰੇ ਨੇ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਕਿਸੇ-ਕਿਸੇ ਇਲਾਕੇ ਦੇ ਵਿੱਚ ਟਾਵੇਂ-ਟਾਵੇਂ ਹੀ ਊਠ ਦਿਖਾਈ ਦਿੰਦੇ ਹਨ। ਇੱਕ ਸਮਾਂ ਸੀ ਜਦ ਖੇਤੀ ਤੋਂ ਲੈ ਕੇ ਭਾਰ ਢੋਣ ਸਮੇਤ ਆਵਾਜਾਈ ਸਮੇਤ ਕਈ ਕੰਮਾਂ ਦੇ ਵਿੱਚ ਊਠਾਂ ਦੀ ਵਰਤੋਂ ਕੀਤੀ ਜਾਂਦੀ ਸੀ। ਹਾਲਾਂਕਿ ਪੁਰਾਣੇ ਸਮਿਆਂ ਦੇ ਵਿੱਚ ਤਾਂ ਬਰਾਤ ਵੀ ਊਠਾਂ ਤੇ ਜਾਂਦੀ ਸੀ, ਊਠ ਗੱਡੀਆਂ ਨੂੰ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰਿਆ ਜਾਂਦਾ ਸੀ, ਪਰ ਹੁਣ ਜਿਵੇਂ-ਜਿਵੇਂ ਮਸ਼ੀਨੀਕਰਨ ਹੋ ਰਿਹਾ ਤਾਂ ਊਠਾਂ ਦੀ ਜਗ੍ਹਾ ਹੁਣ ਟਰੈਕਟਰਾਂ ਨੇ ਲੈ ਲਈ ਹੈ ਤੇ ਪੰਜਾਬ ਦੇ ਵਿੱਚੋਂ ਊਠ ਖਤਮ ਹੁੰਦੇ ਜਾਂਦੇ ਨੇ। ਪਰ ਪੰਜਾਬ ਦੇ ਵਿੱਚੋਂ ਇੱਕ ਪਿੰਡ ਅਜਿਹਾ ਵੀ ਹੈ ਜਿੱਥੇ ਜਦੋਂ ਵੀ ਊਠ ਦਾ ਜਨਮ ਹੁੰਦਾ ਤਾਂ ਉਸ ਪਿੰਡ ਦੇ ਵਿੱਚ ਉਸ ਦੇ ਜਨਮ ਦਿਨ ਦੀ ਖੁਸ਼ੀ ਬੱਚਿਆਂ ਦੇ ਜਨਮ ਵਾਂਗ ਹੀ ਮਨਾਈ ਜਾਂਦੀ ਹੈ। ਉਸੇ ਪਿੰਡ ਬਾਰੇ ਗੱਲ ਕਰਦੇ ਹਾਂ। ਫਾਜ਼ਿਲਕਾ ਦੇ ਪਿੰਡ ਚੂੜੀਵਾਲਾ ਧੰਨਾ, ਜਿੱਥੇ ਅੱਜ ਵੀ ਇਸ ਦੀ ਅਹਿਮੀਅਤ ਬਰਕਰਾਰ ਹੈ। ਕੁਝ ਸਮਾਂ ਪਹਿਲਾਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਚੂੜੀਵਾਲਾ ਧੰਨਾ ਵਿਖੇ ਊਠਣੀ ਨੇ ਬੱਚੇ ਨੂੰ ਜਨਮ ਦਿੱਤਾ। ਉਸ ਵੇਲੇ ਘਰ ਦਾ ਮਾਹੌਲ ਵਿਆਹ ਵਰਗਾ ਸੀ। ਪਿੰਡ ਚੂੜੀਵਾਲਾ ਧੰਨਾ ਵਾਸੀਆਂ ਦਾ ਕਹਿਣਾ ਹੈ ਕਿ ਕਦੇ ਉਹਨਾਂ ਦੇ ਪਿੰਡ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਊਠ ਰੱਖੇ ਜਾਂਦੇ ਸੀ, ਪਰ ਹੁਣ ਗਿਣਤੀ ਮਹਿਜ਼ ਤਿੰਨ ਰਹਿ ਗਈ ਹੈ। ਜਸ਼ਨ ਮਨਾਉਣ ਦਾ ਇੱਕ ਕਾਰਨ ਇਹ ਵੀ ਬਣਦਾ ਹੈ ਤੇ ਸਰਕਾਰੀ ਅੰਕੜਿਆਂ ਦੇ ਅਨੁਸਾਰ ਪੰਜਾਬ ਦੇ ਵਿੱਚ ਊਠਾਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਪਿੰਡ ਵਾਸੀਆਂ ਦੇ ਮੁਤਾਬਕ ਜਦੋਂ ਉਹਨਾਂ ਦੇ ਘਰ ਕੋਈ ਊਠਣੀ ਬੱਚਾ ਦਿੰਦੀ ਹੈ ਤਾਂ ਘਰ ਦੇ ਵਿੱਚ ਪੈਦਾ ਹੋਏ ਨਵ ਜੰਮੇ ਬੱਚੇ ਦੀ ਤਰ੍ਹਾਂ ਆਂਢ ਗੁਆਂਢ ਤੇ ਰਿਸ਼ਤੇਦਾਰਾਂ ਵੱਲੋਂ ਨੱਚ ਗਾ ਕੇ ਖੁਸ਼ੀ ਮਨਾਈ ਜਾਂਦੀ ਹੈ। ਪੰਜਾਬ ਦੇ ਸਰਹੱਦੀ ਇਲਾਕੇ ਫਾਜ਼ਿਲਕਾ ਸਣੇ ਕਈ ਰੇਤਲੇ ਇਲਾਕਿਆਂ ਦੇ ਵਿੱਚ ਕੁਝ ਲੋਕ ਹਾਲੇ ਵੀ ਊਠ ਪਾਲ ਰਹੇ ਨੇ। ਇਹਨਾਂ ਦੀ ਵਰਤੋਂ ਖੇਤੀ ਅਤੇ ਸਮਾਨ ਦੀ ਢੋਆ ਢੁਆਈ ਲਈ ਕਰਨ ਦੇ ਨਾਲ-ਨਾਲ ਇਹਨਾਂ ਦੇ ਦੁੱਧ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਊਠਾਂ ਦੇ ਮਾਲਕਾਂ ਦਾ ਕਹਿਣਾ ਹੈ ਕਿ ਖੇਤੀ ਦੇ ਮਸ਼ੀਨੀਕਰਨ ਤੇ ਪੰਜਾਬ ਦੇ ਵਿੱਚ ਊਠਾਂ ਲਈ ਲੋੜੀਂਦੀ ਖੁਰਾਕ ਨਾ ਮਿਲਣ ਕਾਰਨ ਸੂਬੇ ਦੇ ਵਿੱਚ ਇਹਨਾਂ ਦੀ ਗਿਣਤੀ ਘਟੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਊਠਾਂ ਨੂੰ ਰਾਜਸਥਾਨ ਦੇ ਗੁੱਗਾ ਮੇੜੀ ਤੋਂ ਖਰੀਦ ਕੇ ਲਿਆਉਂਦੇ ਨੇ ਤੇ ਚਾਰੇ ਦੀ ਵੀ ਇਹਨਾਂ ਲਈ ਕਮੀ ਆਉਂਦੀ ਹੈ, ਕਿਉਂਕਿ ਗੁਆਰੇ ਦਾ ਨੀਰਾ ਪਸੰਦ ਕਰਦੇ ਨੇ, ਜਿਸ ਦੀ ਪੰਜਾਬ ਦੇ ਵਿੱਚ ਕਮੀ ਹੈ। ਪਿੰਡ ਚੱਕ ਵੇਰਕਾ ਦੇ ਇੱਕ ਵਾਸੀ ਦਾ ਕਹਿਣਾ ਸੀ ਕਿ ਉਹਨਾਂ ਨੇ ਲੰਬਾ ਸਮਾਂ ਊਠਾਂ ਦੇ ਨਾਲ ਖੇਤੀ ਕੀਤੀ, ਪਰ ਹੁਣ ਖੇਤੀ ਅਤੇ ਟਰਾਂਸਪੋਰਟ ਲਈ ਊਠਾਂ ਦੀ ਲੋੜ ਮਸ਼ੀਨਰੀ ਨੇ ਖਤਮ ਕਰ ਦਿੱਤੀ ਹੈ। ਪਹਿਲਾਂ ਹਲ ਵੀ ਊਠਾਂ ਦੇ ਨਾਲ ਵਾਹੇ ਜਾਂਦੇ ਸੀ ਤੇ ਵਿਆਹਾਂ ਲਈ ਬਰਾਤ ਵੀ ਊਠ ਤੇ ਜਾਂਦੀ ਸੀ। ਕਿਸੇ ਜ਼ਮਾਨੇ ਦੇ ਵਿੱਚ ਪਿੰਡ ਦੇ ਹਰ ਘਰ ਦੇ ਵਿੱਚ ਊਠ ਹੁੰਦਾ ਸੀ, ਊਠਾਂ ਦੀਆਂ ਦੌੜਾਂ ਵੀ ਹੁੰਦੀਆਂ ਸੀ ਤੇ ਹੁਣ ਉਹ ਕਹਿੰਦੇ ਨੇ ਕਿ ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ ਤਾਂ ਪਤਾ ਵੀ ਨਹੀਂ ਕਿ ਊਠਾਂ ਦੇ ਨਾਲ ਖੇਤੀ ਕਰਦੇ ਸੀ। ਊਠਾਂ ਨੂੰ ਤਾਂ ਹੁਣ ਬੋਝ ਮੰਨਿਆ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਤਾਂ ਹੌਲੀ-ਹੌਲੀ ਊਠ ਅਲੋਪ ਹੋ ਰਹੇ ਨੇ।